ਹੁਣ ਖਾਲਿਸਤਾਨ ਦੀ ਗੱਲ ਕਰਦੇ ਸੀ, ਮੈਂ Sant Jarnailsingh ਹੋਣਾਂ ਤੇ ਲਿਖਿਆ ਸੀ ਵੀ ਜਦੋਂ ਜ਼ੁਲਮ ਹੋਇਆ Punjab ਵਿੱਚ ਤੇ ਸਿੱਖ ਇਕੱਠੇ ਹੋਏ, ਉਦੋਂ ਵਾਗਡੋਰ ਸਾਂਭੀ Punjab ਦੀ ਜਿਹੜੀ ਬਾਬਾ Jarnailsingh ਖਾਲਸਾ ਭਿੰਡਰਾਂ ਵਾਲੇ ਦੀ, ਉਹਨੇ ਮੋਨਿਆਂ ਦੇ ਸਿਰਾਂ ਤੇ ਦਮਾਲੇ ਸਜਾ ਦਿੱਤੇ। ਉਸ ਲਿਖਿਆ, ਜ਼ੁਲਮ ਹੋਏ ਅਪਾਰ ਨਾ ਮਰਦ ਸਹਾਰੇ, ਉੱਠਿਆ ਸ਼ੇਰ Punjab ਦਾ ਉਹਦੇ ਬੋਲ ਕਰਾਰੇ, ਉਹਦੇ ਸੀਨੇ ਭਾਂਬੜ ਮੱਚਦੇ ਅੱਖੀਂ ਅੰਗਿਆਰੇ, ਕਹਿੰਦਾ ਕਿਹੜਾ ਮਾਂ ਨੇ ਜੰਮਿਆ ਉਹ ਸਾਡੀ ਅਣਖ ਵਗਾਰੇ, ਸੁੱਤੇ ਸ਼ੇਰ Punjab ਦੇ ਉਹਨੇ ਲਲਕਾਰੇ, ਖਾਤਰ ਹਰਮੰਦਰ ਸਾਹਿਬ ਦੀ ਉਹ ਤੁਰੇ ਦਲਾਰੇ, ਮਾਨ ਸਿੱਖ ਕੌਮ ਸ਼ੇਰਾਂ ਦੀ ਯੋਧੇ ਭਬਕਾਰੇ। ਵੀ ਉਹਦੀ ਇੱਕ ਭਬਕ ਸੁਣ ਕੇ ਜਿਹੜੇ ਨੌਜਵਾਨ ਸੀ ਨਾ, ਜਿਹੜੇ ਲੁਕਦੇ ਫਿਰਦੇ ਸੀ ਕਮਾਦਾਂ 'ਚ, ਉਹ ਸਿਰਾਂ ਤੇ ਕਫਨ ਬੰਨ੍ਹ ਕੇ ਆ ਗਏ। ਉਹ ਕਹਿੰਦੇ, ਬਾਬਾ ਦੱਸ ਕਿੱਥੇ ਸਿਰ ਲਾਉਣਾ।
ਕੀ ਸੀ ਦੇਖ ਲਓ ਇਦਾਂ ਦਾ ਸੰਤਾਂ 'ਚ?
ਭਗਤੀ ਸੀ।
ਭਗਤੀ ਸੀ।
ਸ਼ਬਦ ਹੀ ਉਹਦੇ ਕੋਲ। ਜਿੰਨੇ 101 ਪਾਠ ਕਰਨਾ ਜਪਜੀ ਸਾਹਿਬ ਦਾ, ਉੱਥੇ ਗੁਰੂ ਨਾਨਕ ਆਪ ਨਹੀਂ ਆ ਜਾਂਦਾ? ਤੁਸੀਂ ਜ਼ਿਆਦਾ ਨਹੀਂ, 40 ਦਿਨ ਤੁਸੀਂ ਬਹਿ ਕੇ ਇਕਾਂਤ 'ਚ ਵਾਹਿਗੁਰੂ ਵਾਹਿਗੁਰੂ ਕਰਕੇ ਵੇਖ ਲਓ, ਤੁਹਾਡੇ ਸ਼ਬਦ ਹੀ ਬਦਲ ਜਾਣੇ ਆ।